Ludhiana ਦੇ ਹੈਬੋਵਾਲ ਸਥਿਤ ਗੁਰੂ ਜਨਕ ਜੀਵ ਆਸਰਿਆ ਗੋਸ਼ਾਲਾ ਵਿੱਚ ਰੱਖੇ ਗਏ ਸਮਾਗਮ ਦੌਰਾਨ ਪੁੱਜੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਸੰਸਥਾ ਦੇ ਨਾਲ ਮਿਲ ਕੇ ਬੱਚਿਆਂ ਨੂੰ ਲੋੜਵੰਦ ਸਮਾਨ ਵੰਡਿਆ। ਇਸ ਮੌਕੇ 100 ਦੇ ਕਰੀਬ ਬੱਚਿਆਂ ਨੂੰ ਗਰਮ ਕੱਪੜੇ, ਕਿਤਾਬਾਂ ਵੰਡੀਆਂ ਗਈਆਂ। ਇਸ ਮੌਕੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਗੱਲਬਾਤ ਕਰਦਿਆਂ ਸੰਸਥਾ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਬੇਸਹਾਰਾ ਗਊਆਂ ਦੀ ਸਾਂਭ ਸੰਭਾਲ ਇਸ ਸੰਸਥਾ ਵੱਲੋਂ ਕੀਤੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਲੋੜਵੰਦ ਬੱਚਿਆਂ ਨੂੰ ਸਮਾਨ ਵੀ ਦਿੱਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਵੀ ਇਹਨਾਂ ਦੇ ਨਾਲ ਹੈ ਤੇ ਜੋ ਵੀ ਇਹਨਾਂ ਵੱਲੋਂ ਸੇਵਾ ਲਗਾਈ ਜਾਵੇਗੀ, ਉਸ ਨੂੰ ਪੂਰਾ ਕਰਨ ਦੇ ਯਤਨ ਕੀਤੇ ਜਾਣਗੇ।
ਤੁਹਾਡੇ ਮਾਧਿਅਮ ਤੋਂ ਮੈਡਮ ਸੀਮਾ ਜੈਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕਰਕੇ ਸਾਡੀ ਗਊ ਮਾਤਾ ਦੇ ਵਾਸਤੇ ਔਰ ਉਹਨਾਂ ਦੇ ਬੱਚਿਆਂ ਵਾਸਤੇ ਬੜਾ ਵਧੀਆ ਉਪਰਾਲਾ ਕਰਕੇ ਇੱਥੇ ਇੱਕ ਬਹੁਤ ਵਧੀਆ ਟੀਮ ਵਰਕ ਮੈਂ ਕਹਿ ਸਕਦਾ, ਜਿਸ ਦੇ ਨਾਲ ਜਿੰਨੀਆਂ ਸਾਡੇ ਅਵਾਰਾ ਗਊਆਂ ਸੜਕਾਂ 'ਤੇ ਘੁੰਮ ਰਹੀਆਂ ਸੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਸੀ, ਉਹਨਾਂ ਦਾ ਸਹਾਰਾ ਬਣ ਕੇ ਉਹਨਾਂ ਦੀ ਸੇਵਾ ਕਰ ਰਹੇ ਨੇ। ਔਰ ਮੈਂ ਆਸ ਕਰਦਾ ਕਿ ਇਹਨਾਂ ਦੀ ਜੋ ਸੋਚ ਹੈ, ਉਸ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ, ਇਹਨਾਂ ਦੀ ਸੋਚ ਨੂੰ ਹਰ ਸ਼ਹਿਰੀ ਦੇ ਕੰਨ ਤੱਕ ਪਹੁੰਚਾਉਣ ਵਾਸਤੇ ਤੁਹਾਡਾ ਮਾਧਿਅਮ ਬਹੁਤ ਵਧੀਆ, ਕਿਉਂਕਿ ਤੁਹਾਡੇ ਮਾਧਿਅਮ ਤੋਂ ਲੋਕ ਸੁਚੇਤ ਹੁੰਦੇ ਨੇ। ਆਸ ਹੈ ਕਿ ਇਸੇ ਤਰ੍ਹਾਂ ਹੀ ਅਸੀਂ ਗਊ ਦੀ ਸੇਵਾ ਕਰੀਏ, ਕਿਉਂਕਿ ਬੜੀਆਂ ਸੰਸਥਾਵਾਂ ਨੇ ਜਿਹੜੀਆਂ ਅੱਜ ਪੰਜਾਬ ਦੇ ਵਿੱਚ ਗਊ ਮਾਤਾ ਦੀ ਸੇਵਾ ਕਰ ਰਹੀਆਂ ਨੇ, ਪਰ ਮੈਂ ਇੱਥੇ ਆ ਕੇ ਦੇਖਿਆ, ਜਿੱਥੇ ਗਊ ਮਾਤਾ ਦੀ ਸੇਵਾ ਹੋ ਰਹੀ, ਉੱਥੇ ਛੋਟੇ ਬੱਚਿਆਂ ਨੂੰ ਵੀ ਸਰਦੀ ਦੇ ਮੌਸਮ ਦੇ ਵਿੱਚ ਸਵੈਟਰ, ਕੋਟੀਆਂ ਦੇ ਕੇ, ਕਿਉਂਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਇਹੋ ਜਿਹੀਆਂ ਸੰਸਥਾਵਾਂ ਸਹਾਰਾ ਬਣ ਕੇ ਉਹਨਾਂ ਦੀ ਸੇਵਾ ਕਰਦੀਆਂ ਨੇ। ਮੈਂ ਜੈਨ ਸਮਾਜ ਦਾ ਔਰ ਖਾਸ ਤੌਰ 'ਤੇ ਮੈਡਮ ਦਾ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਇਹ ਉਪਰਾਲਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ।
ਡਾਕਟਰ ਸੀਮਾ ਜੈਨ।
MLA ਸਾਹਿਬ ਵੀ ਆਏ ਆ ਔਰ ਬੱਚਿਆਂ ਨੂੰ ਕਾਫੀ ਸਾਰੇ ਮੋਟੀਵੇਟ ਕਰਕੇ ਗਏ ਆ।
ਹਾਂਜੀ, ਪਹਿਲਾਂ ਤਾਂ ਸਾਨੂੰ ਬਹੁਤ ਅੱਛਾ ਲੱਗਦਾ ਹੈ ਜਦੋਂ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਔਰ ਸਰਕਾਰ ਵੱਲੋਂ ਵੀ ਕੁਝ ਸਾਨੂੰ ਲੱਗਦਾ ਹੈ ਕਿ ਉਹ ਨਾਲ ਅਗਰ ਖੜੇ ਹੈ ਤਾਂ ਫਿਰ ਸਾਡਾ ਜਿਹੜਾ ਇੱਕ ਮੁਕਾਮ ਤੱਕ ਅਸੀਂ ਆਪਣਾ ਪਹੁੰਚ ਪਾਵਾਂਗੇ ਕਿ ਜਿਹੜੀਆਂ ਗਊਆਂ ਬੇਸਹਾਰਾ ਔਰ ਇੰਜਰਡ ਕੰਡੀਸ਼ਨ ਦੇ ਵਿੱਚ ਬਾਹਰ ਸੜਕਾਂ ਤੇ ਖੜੀਆਂ, ਤਾਂ ਅਸੀਂ ਇਹਨਾਂ ਨੂੰ ਇੱਕ ਨਾ ਇੱਕ ਦਿਨ Ludhiana ਜ਼ਿਲ੍ਹਾ ਜਿਹੜਾ ਉਹ ਪਹਿਲਾਂ ਸਾਡਾ ਕਵਰ ਕਰਨ ਦਾ ਹੈ ਕਿ ਕੋਈ ਵੀ ਸਾਡਾ ਗੋਵੰਸ਼ ਬਾਹਰ ਲਾਚਾਰ ਅਸਹਾਇ ਨਾ ਖੜਾ ਹੋਵੇ। ਔਰ ਅਗਰ ਸਾਨੂੰ ਸਾਰਿਆਂ ਵੱਲੋਂ, ਪ੍ਰਸ਼ਾਸਨ ਵੱਲੋਂ ਔਰ ਸਰਕਾਰ ਵੱਲੋਂ ਸਾਨੂੰ ਸਪੋਰਟ ਮਿਲੇਗੀ ਤਾਂ ਬੜੀ ਜਲਦੀ ਹੀ ਅਸੀਂ ਇਹਨੂੰ ਵੱਡੇ ਪੱਧਰ ਤੇ ਲਿਜਾ ਕੇ ਤੇ ਸਾਰੇ ਗੋਵੰਸ਼ ਨੂੰ ਅਸੀਂ ਸ਼ੈਲਟਰ ਦੇ ਵਿੱਚ ਲੈ ਜਾਵਾਂਗੇ।